ਤੇ ਪਰ ਕਿਉਂਕਿ ਮੇਰਾ ਇੱਥੇ ਤੁਹਾਡੇ ਸਾਰਿਆਂ ਨਾਲ ਇੰਨਾ ਪਿਆਰ ਹੈ, ਮੈਂ ਹੁਣ ਕਿਸੇ ਵੀ ਤਰ੍ਹਾਂ ਮਤਲਬ ਫਿਰ ਪਟਿਆਲਾ ਸੰਗਰੂਰ ਆ ਕੇ ਫਿਰ ਵਾਪਸ ਜਾ, ਸ਼ਾਇਦ ਮੇਰੀ ਥਾਂ ਜੇ ਕਿਸੇ ਨੂੰ ਇਹੀ ਸਿਚੁਏਸ਼ਨ ਫੇਸ ਕਰਨੀ ਪੈਂਦੀ ਤਾਂ ਸ਼ਾਇਦ ਉਹ ਮਾਫੀ ਮੰਗ, ਸ਼ਾਇਦ ਮੈਂ ਜੇ ਹੋਰ ਕਿਤੇ ਹੁੰਦਾ ਤਾਂ ਮੈਂ ਵੀ ਮਾਫੀ ਮੰਗ ਲੈਂਦਾ, ਪਰ ਆਪਣਾ ਇੰਨਾ ਇੱਕ ਰਿਸ਼ਤਾ ਹੈਗਾ ਪਿਆਰ ਦਾ ਕਿ ਮੈਂ ਕਿਹਾ ਜਿੱਦਾਂ ਵੀ ਹੈ ਕਿਸੇ ਤਰ੍ਹਾਂ ਜ਼ਰੂਰ ਕੋਸ਼ਿਸ਼ ਜ਼ਰੂਰ ਕਰਨੀ ਹੈ। ਤੇ ਬਹੁਤ ਹੀ ਵਧੀਆ ਜਿਹੜੀਆਂ ਗੱਲਾਂ ਸੁਣਨ ਨੂੰ ਮਿਲੀਆਂ, ਬਹੁਤ ਵਧੀਆ ਚਰਚਾ।
ਚਲੋ ਜੀ।
ਤੋ ਬਹੁਤ ਹੀ ਵਧੀਆ ਜਿਹੜੀ ਚਰਚਾ ਹੋਈ ਹੈ। ਮੈਂ ਕੋਈ ਵੀ ਚੀਜ਼ ਦੁਹਰਾਉਣਾ ਨਹੀਂ ਚਾਹੁੰਦਾ ਹਾਂ, ਜੇ ਕੋਈ ਮੇਰੇ ਕੋਲ ਨਵੀਂ ਗੱਲ ਕਹਿਣ ਨੂੰ ਹੋਏਗੀ ਤਾਂ ਮੈਂ ਉਹ ਕਹਿਣ ਦਾ ਯਤਨ ਕਰਾਂ। ਹੁਣ ਗੱਲ ਜਿਹੜੀ ਹੈ ਨਾ ਕਿ ਭਾਵੇਂ ਅਮਰ ਗਰਗ ਜੀ ਜਿਹੜੇ ਨੇ ਬਾਰ-ਬਾਰ ਇਹ ਗੱਲ ਲਿਆਂਦੇ ਆ, ਪਰ ਇਹ ਬੜੀ ਜ਼ਰੂਰੀ ਗੱਲ ਹੈ ਜਿਹੜੀ ਇਹ ਲਿਆਂਦੇ ਆ ਕਿ ਇਹ ਹੈ ਜਿਹੜਾ ਕਿ ਐਬਸੋਲੂਟਿਜ਼ਮ ਦੀ ਗੱਲ ਕਰਦੇ ਨੇ, ਜਿਹੜੀ ਜਿਹੜੀ ਕਿ ਇਹ ਕਹਿੰਦੇ ਨੇ ਕਿ ਜੋ ਪਦਾਰਥ ਹੈ, ਜੋ ਦਿਸ ਰਿਹਾ ਹੈ ਜਾਂ ਜਾਂ ਸੈਂਸ ਆਪਣੀਆਂ ਇੰਦਰੀਆਂ ਦੇ ਨਾਲ ਜੋ ਮਹਿਸੂਸ ਕੀਤਾ ਜਾਂਦਾ ਹੈ, ਉਹੀ ਸੱਚਾਈ ਹੈ। ਤਾਂ ਹੁਣ ਇਹ ਚੀਜ਼ ਨੇ ਮਤਲਬ ਪਹਿਲਾਂ ਤਾਂ ਕੈਪੀਟਲਿਜ਼ਮ ਦੀ ਫਲਸਫਾ ਫਲਸਫਾ ਹੈ ਮੋਟੇ ਤੌਰ ਤੇ ਕਿ ਪਦਾਰਥ ਨੂੰ ਹੀ ਸੱਚ ਮੰਨਿਆ ਗਿਆ, ਲੇਕਿਨ ਬਦਕਿਸਮਤੀ ਦੇ ਨਾਲ ਜਿਹੜਾ ਹੈ ਉਹ ਮਾਰਕਸਿਜ਼ਮ ਨੇ ਵੀ ਇਹ ਜਿਹੜਾ ਹੈਗਾ ਇਹ ਅਪਣਾ ਲਿਆ, ਔਰ ਜੋ ਸਾਡੀ ਦੁਰਦਸ਼ਾ ਹੋਈ ਹੈ ਉਹ ਮਤਲਬ ਜਿਹੜਾ ਇਹ ਬਹੁਤ ਵੱਡਾ ਕਾਰਨ ਬਣਿਆ ਕਿ ਅਸੀਂ ਸੱਚਾਈ ਨੂੰ ਜਿਹੜਾ ਹੈਗਾ ਉਹਦੇ ਵਿੱਚੋਂ ਜਿਹੜਾ ਇੱਕ ਇੱਕ ਪਾਸੜ ਸੱਚਾਈ ਜਿਹੜੀ ਸੀਗੀ ਕਿ ਸਿਰਫ ਪਦਾਰਥ ਜਿਹੜਾ ਹੈਗਾ, ਹਾਲੇ ਕਿ ਆਇਨਸਟਾਈਨ ਵਰਗੇ ਜਿਹੜੇ ਏਡੇ ਵੱਡੇ ਵਿਦਵਾਨ ਹੈ ਉਹਨਾਂ ਨੇ ਇਹ ਜਿਹੜਾ ਇਹ ਗੱਲ ਕਹੀ ਕਿ ਨਹੀਂ, ਇਹ ਪਦਾਰਥ ਜਿਹੜਾ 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 ਅਸੀਂ ਮਹਿਸੂਸ ਕਰ ਸਕਦੇ ਹਾਂ ਆਪਣੇ ਇੰਦਰੀਆਂ ਦੁਆਰਾ, ਜਿਹਨੂੰ ਸਾਇੰਸ ਸਮਝਦੀ ਰਹੇ ਕਿ ਇਹੀ ਸੱਚ ਹੈ, ਐਬਸੋਲੂਟਿਜ਼ਮ ਹੈ, ਇਹ ਗਲਤ ਹੈ। ਤੇ ਉਹਨੇ ਰਿਲੇਟਿਵਿਟੀ ਦੀ ਜਿਹੜੀ ਥਿਊਰੀ ਦਿੱਤੀ, ਗੁਰੂ ਨਾਨਕ ਤਾਂ ਬਹੁਤ ਦੇਰ ਪਹਿਲਾਂ ਇਹ ਕਹਿ ਚੁੱਕੇ ਕਿ ਜਿਹੜੀ ਸੱਚ ਹੈ ਇਹਦੇ ਦੋ ਪੱਖ ਨੇ, ਇੱਕ ਨਿਰਗੁਣ ਤੇ ਇੱਕ ਸਰਗੁਣ। ਤੇ ਮੈਂ ਇਹਨਾਂ ਨਾਲ ਬੜੀ ਬੜੀ ਪਰ ਆਪਣੇ ਤੇ ਅੜੇ ਹੋਏ ਨੇ, ਚਲੋ ਠੀਕ ਹੈ, ਇਹਨਾਂ ਦਾ ਵੀ ਆਪਣੇ ਵਿਸ਼ਵਾਸ ਨੇ ਪੱਕੇ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਗੁਰੂ ਪਾਤਸ਼ਾਹ ਦੇ ਜੇ ਨਿਰਗੁਣ ਤੇ ਸਰਗੁਣ ਦੇ ਸੰਕਲਪ ਨੂੰ ਜੇ ਸਮਝੋਗੇ ਤੇ ਸ਼ਾਇਦ ਮਤਲਬ ਇਹ ਕਿ ਜਿਹੜੀ ਜੋ ਸਿਰਫ ਜੋ ਇੰਦਰੀਆਂ ਨਾਲ ਮਹਿਸੂਸ ਹੋ ਰਿਹਾ ਹੈ ਉਹੀ ਸੱਚ ਨਹੀਂ ਹੈ ਸਾਰਾ, ਉਹੀ ਪਦਾਰਥ ਨਹੀਂ ਹੈ। ਅਸਲ ਦੇ ਵਿੱਚ ਜਿਹੜਾ ਹੈ ਪਦਾਰਥ ਜਿਹੜਾ ਹੈ ਉਹ ਇੱਕ ਹੋਰ ਫਾਰਮ ਦੇ ਵਿੱਚ ਜਿਹਨੂੰ ਆਪਾਂ ਐਨਰਜੀ ਕਹਿ ਸਕਦੇ ਹਾਂ। ਐਨਰਜੀ ਔਰ ਜਿਹੜੀ ਸਭ ਤੋਂ ਵੱਡੀ ਜਿਹੜੀ ਇਹ ਇਹ ਗੁਰੂ ਸਾਹਿਬ ਨੇ ਜਿਹੜੀ ਗੱਲ ਸਾਨੂੰ ਸਮਝਾਈ ਹੈ, ਅਰਬਦ ਨਰ ਨਰਬਦ ਧੰਧੋਕਾਰਾ ਧਰਤ ਨਾ ਧਰਨ ਨਾ ਗਗਨ ਹੁਕਮ ਅਪਾਰਾ।
ਤੇ ਫਿਰ ਉਹਨਾਂ ਨੇ ਇਹ ਜਪਜੀ ਸਾਹਿਬ ਚ ਵੀ ਲਿਆਂਦਾ ਹੈ, ਕੀਤਾ ਪਸਾਉ ਏਕੋ ਕਵਾਉ ਤਿਸ ਤੇ ਹੋਏ ਲੱਖ ਦਰਿਆਉ। ਇਹਦੇ ਵਿੱਚ ਜਿਹੜਾ ਜਿਹੜਾ ਕਿ ਹੁਕਮ ਕੀ ਹੈ, ਉਹ ਹੈ ਨਿਰਗੁਣ ਜਿਹੜਾ ਜਿਹੜਾ ਸ਼ਕਤੀ ਹੈ। ਤੇ ਗੁਰੂ ਸਾਹਿਬ ਕਹਿੰਦੇ ਕਿ ਅਰਬਾਂ ਉਸ ਤੋਂ ਵੀ ਨਰਬਦ ਅਰਬ ਅਰਬ ਤੋਂ ਵੀ ਉੱਪਰ ਹੁੰਦਾ ਹੈ, ਉਦੋਂ ਮਤਲਬ ਕੁਝ ਵੀ ਨਹੀਂ ਸੀ, ਉਹ ਉਹ ਪਦਾਰਥ ਨਹੀਂ ਸੀਗਾ। ਉਹ ਕਹਿੰਦੇ ਕਿ ਧੰਧੂਕਾਰਾ ਸੀ, ਜਿਹਨੂੰ ਆਪਾਂ ਵਾਇਡ ਕਹਿੰਦੇ। ਤੋ ਉਹ ਕੀ ਸੀ? ਕਿ ਪਦਾਰਥ ਨਹੀਂ ਸੀ? ਨਹੀਂ, ਪਦਾਰਥ ਤਾਂ ਸੀ, ਪਰ ਉਹ ਮਤਲਬ ਜਿਹੜਾ ਉਹ ਸ਼ਕਤੀ ਦੇ ਰੂਪ 'ਚ, ਉਹਦੇ ਵਿੱਚੋਂ ਹੀ ਜਿਹੜਾ ਇਹ ਪਦਾਰਥ ਨਿਕਲਿਆ।
ਕੀ ਬਾਤ ਹੈ!
ਹੁਣ ਤਾਂ ਉਹ ਜਿਹੜਾ ਜਿਹੜਾ ਉਹਦੇ ਵਰਗਾ ਜਿਹੜਾ ਸਾਇੰਸਦਾਨ ਹੈ, ਉਹ ਸਮਝ ਗਿਆ ਇਸ ਗੱਲ ਨੂੰ ਕਿ ਐਨਰਜੀ ਜਿਹੜੀ ਹੈ ਉਹ ਵੀ ਪਦਾਰਥ ਹੈ। ਐਨਰਜੀ ਔਰ ਜਿਹੜੀ ਪਦਾਰਥ ਹੈ, ਉਹ ਆਇਨਸਟਾਈਨ ਨੇ ਕਿਹਾ ਕਿ ਇਹ ਦੋਨੋਂ ਇੱਕ ਦੂਜੇ 'ਚ ਬਦਲ ਸਕਦੇ ਆ। ਅੱਛਾ, ਉਸ ਤੋਂ ਬਾਅਦ ਫਿਰ ਉਸ ਚੀਜ਼ ਦੀ ਜਿਹੜੀ ਪੁਸ਼ਟੀ ਹੋਈ, ਉਹ ਹੋਈ ਕੁਆਂਟਮ ਜਿਹੜੀ ਫਿਜ਼ਿਕਸ। ਕੁਆਂਟਮ ਫਿਜ਼ਿਕਸ ਨੇ ਬਿਲਕੁਲ ਹੀ ਜਿਹੜਾ ਸਾਇੰਸ ਦੀ ਜਿਹੜੀ ਪਦਾਰਥ ਦੀ ਜਿਹੜੀ ਡੈਫੀਨੇਸ਼ਨ ਹੀ ਬਦਲ ਦਿੱਤੀ। ਉਹ ਜਿਹੜੀ ਜਿਹੜੀ ਜਿਹੜਾ ਸਿਧਾਂਤ ਆਇਨਸਟਾਈਨ ਨੇ ਦਿੱਤਾ ਸੀ, ਉਹਨੂੰ ਹੋਰ ਪੱਧਰ ਤੇ ਲੈ ਗਏ। ਪਰ ਜਿਹੜਾ ਕ੍ਰੈਡਿਟ ਹੈ ਉਹ ਗੁਰੂ ਨਾਨਕ ਨੂੰ ਜਾਂਦਾ ਹੈ ਕਿ ਉਹ ਉਦੋਂ ਆਧਾਰ ਜਿਹੜਾ ਹੈ। ਤੇ ਇਹ ਇਹ- ਇਹ ਆਇਨਸਟਾਈਨ ਮੰਨਦਾ ਹੈ ਕਿ ਜਿਹੜੀ ਪੂਰਬੀ ਸ- ਉਹ ਕਹਿੰਦਾ ਮੈਂ ਪੂਰਬ ਤੋਂ ਮੈਨੂੰ ਮਤਲਬ ਜਿਹੜਾ ਸਿੱਖਿਆ, ਇਹ ਗੱਲ ਜਿਹੜੀ ਉਹਨੂੰ ਸਮਝ ਆਈ ਹੈ, ਜਿਹੜੀ ਇਹ ਰਿਲੇਟਿਵਿਟੀ ਦੀ ਜਿਹੜੀ ਥਿਊਰੀ ਹੈ, ਇਹ ਉਹਨੇ ਪੂਰਬ ਪੂਰਬ ਤੇ ਪੂਰਬੀ ਫਲਸਫੇ ਤੋਂ। ਔਰ ਮੇਰਾ ਇਹ ਮੰਨਣਾ ਹੈ ਕਿ ਪੂਰਬੀ ਫਲਸਫੇ ਦੀ ਜਿਹੜੀ ਸਿਖਰ ਹੈ ਉਹ ਗੁਰੂ ਨਾਨਕ ਦਾ ਫਲਸਫਾ ਹੈ, ਮੇਰਾ ਮੇਰਾ ਹੈ। ਤੋ ਇਸ ਕਰਕੇ ਉਹ ਉੱਥੇ ਇੱਕ ਨਿਰੰਤਰਤਾ ਜਿਹੜੀ ਬਣ ਗਈ। ਤੋ ਇਹ ਜਿਹੜਾ ਹੈਗਾ ਅੱਜ ਦੀ ਜਿਹੜੀ ਸਮੱਸਿਆ ਹੈਗੀ, ਉਹ ਇਹੀ ਹੈ ਕਿ ਜਿਹੜਾ ਕੈਪੀਟਲਿਜ਼ਮ ਹੈ ਉਹਨੇ ਇਹ ਚੀਜ਼ ਨੂੰ ਜਿਹੜੀ ਇੱਕ ਇਹ ਬੈਲੈਂਸ ਜਿਹੜਾ ਸੀਗਾ ਉਹ ਖਤਮ ਕਰਤਾ, ਇੱਕ ਪਾਸੜ ਹੋ ਕੇ ਜਿਹੜਾ ਹੈਗਾ ਉਲਾਰ ਪੈਦਾ ਕਰ ਸਪਿਰਚੁਅਲ ਜਿਹੜਾ ਸਾਇੰਸ ਵਿਗਿਆਨ ਦੇ ਵਿੱਚ, ਮ- ਮਤਲਬ ਧਰਮ ਦੇ ਵਿੱਚ, ਉਹ ਇੱਕ ਦੂਜੇ ਦੇ ਵਿਰੋਧ ਚ ਖੜਾ ਕਰਤਾ। ਹਾਲਾਂਕਿ ਆਇਨਸਟਾਈਨ ਕੀ ਕਹਿੰਦਾ ਹੈ ਕਿ ਸਾਇੰਸ ਤੋਂ, ਵਿਗਿਆਨ ਤੋਂ ਬਿਨਾਂ ਧਰਮ ਅੰਨ੍ਹਾ ਹੈ, ਲੇਕਿਨ ਧਰਮ ਤੋਂ ਬਿਨਾਂ ਸਾਇੰਸ ਜਿਹੜੀ ਲੰਗ- ਲੰਗੜੀ ਹੈ। ਪਰ ਦੋਨੋਂ ਇੱਕ ਦੂਜੇ ਤੋਂ ਬਿਨਾਂ ਅਧੂਰੇ ਹੈ। ਤੋ ਹੁਣ ਇੱਕ ਜਿਹੜੀ ਬਹੁਤ ਵੱਡੀ ਗ- ਗਲਤੀ ਜਿਹੜੀ ਕਮਿਊਨਿਸਟਾਂ ਨੇ, ਮਾਰਕਸਿਸਟਾਂ ਨੇ ਕੀਤੀ ਕਿ ਧਰਮ ਦੀ ਵਿਰੋਧਤਾ, ਖਾਸ ਕਰਕੇ ਇਸ ਦੇਸ਼ ਦੇ ਵਿੱਚ ਜਿਹੜਾ ਧਰਮ ਦੀ ਜਿਹੜੀ ਭੂਮੀ ਹੈ, ਮਾਤਰ ਭੂਮੀ ਹੈ, ਇੱਥੇ ਧਰਮ ਦੀ ਵਿਰੋਧਤਾ ਕਰਨੀ ਔਰ ਨਾਸਤਿਕਤਾ ਨੂੰ ਕਰਾਈਟ ਬਣਾਉਣਾ ਪੈਮਾਨਾ ਕਿ ਬੰਦਾ ਉਹ ਹੈ ਜੀ ਸੱਚਾ ਕਮਿਊਨਿਸਟ ਜਿਹੜਾ ਨਾਸਤਿਕ ਹੈ, ਤੇ ਧਰਮ ਦੀ ਵਿਰੋਧਤਾ ਉਹ ਉਹ ਬਹੁਤ ਵੱਡਾ ਕਾਰਨ ਬਣਿਆ ਕਿ ਜੋ ਇਸ ਤੇ ਸਾਡਾ ਮਾਰਕਸਵਾਦ ਜਿਹੜਾ ਹੈਗਾ ਇੱਥੇ ਧਰਤੀ ਦੇ ਉੱਤੇ ਜੜ੍ਹਾਂ ਨਹੀਂ ਲੱਗ ਸਕੀ।
ਤੋ ਇਹ ਜਿਹੜੀ ਚੀਜ਼ ਸੀ, ਕਈਆਂ ਨੇ, ਜਿਹੜੀ ਸੋ ਰਸ਼ੀਆ ਦੀ ਕਮਿਊਨਿਸਟ ਪਾਰਟੀ ਹੈ, ਉਹਨੇ ਆਪਣੀ ਗਲਤੀ ਮੰਨੀ ਹੈ ਕਿ ਸਾਡੀ ਸਭ ਤੋਂ ਵੱਡੀ ਗਲਤੀ ਇਹ ਹੈ ਕਿ ਅਸੀਂ ਜਿਹੜਾ ਹੈਗਾ ਕ੍ਰਿਸਚੀਅਨਿਟੀ ਦੇ, ਈਸਾਈ ਧਰਮ ਦੀ ਵਿਰੋਧਤਾ ਕੀਤੀ। ਇਹ ਇਹ ਮਤਲਬ ਉਹਨਾਂ ਨੇ ਆਪਣੀ ਸੈਲਫ ਕ੍ਰਿਟਿਸਿਜ਼ਮ। ਚਲੋ, ਇੱਕ ਇੱਕ ਸਾਡੀ ਵੀ ਕ- ਪਾਰਟੀ ਜਿੱਥੇ ਬੜਾ ਕੰਮ ਮਾਰਕਸਿਜ਼ਮ ਹੈ, ਕੇਰਲਾ ਦੀ ਜਿਹੜੀ ਪਾਰਟੀ ਹੈ, ਉਹਨੇ ਆਪ ਸਾਰਿਆਂ ਨੂੰ, ਆਪਣੇ ਮੈਂਬਰਾਂ ਨੂੰ ਇਹ ਸਲਾਹ ਦਿੱਤੀ ਹੈ ਵੀ ਗੁਰੂ ਗ੍ਰੰਥ ਸਾਹਿਬ ਜ਼ਰੂਰ ਪੜ੍ਹੋ। ਤੋ ਇਹਦਾ ਮਤਲਬ ਜਿਹੜਾ ਹੈ, ਇਹੀ ਚੀਜ਼ ਕਿ ਆਪਾਂ ਜਿਹੜਾ ਇਹ ਵੰਡ ਕੀਤੀ ਹੋਈ ਨਾ, ਇਹ ਇਹ ਗਲਤ ਹੈ। ਕੁਦਰਤ ਚ ਵੰਡ ਨਹੀਂ, ਕੁਦਰਤ ਦੇ ਵਿੱਚ ਸੰਤੁਲਨ ਹੈ। ਅਸੀਂ ਜਿਹੜਾ ਹੈਗਾ ਇੱਕ ਦੂਜੇ ਦੇ ਅਗੇਂਸਟ, ਭਾਵੇਂ ਬੰਦਾ ਜਨਾਨੀ ਹੈ ਜਾਂ ਕੈਪੀਟਲਿਜ਼ਮ ਨੇ ਆਦਮੀ ਔਰਤ। ਹੁਣ ਕੁਦਰਤ ਨੇ ਤਾਂ ਦੋਹਾਂ ਨੂੰ ਪੂਰਕ ਬਣਾਇਆ। ਪੁਰਖ ਮਹਿ ਨਾਰ, ਨਾਰ ਮਹਿ ਪੁਰਖਾ, ਬੁੱਝੋ ਬ- ਬ੍ਰਹਮ ਗਿਆਨੀ। ਗੁਰੂ ਸਾਹਿਬ ਤੇ ਇਹ ਕਹਿੰਦੇ ਕਿ ਦੋ ਕੁਦਰਤ ਨੇ ਉਹਨਾਂ ਨੂੰ ਪੂਰਕ ਬਣਾਇਆ, ਲੇਕਿਨ ਕੈਪੀਟਲਿਜ਼ਮ ਨੇ ਕਹਿੰਦਾ ਨਹੀਂ, ਇਹ ਬੰਦਾ ਹੀ ਤੁਹਾਡੇ ਦਾ। ਵੂਮਨ ਲਿਬਰੇਸ਼ਨ ਦਾ ਮਤਲਬ ਬੰਦਿਆਂ ਦਾ ਵਿਰੋਧ ਕਰੋ। ਤਾਂ ਇਹ ਜਿਹੜਾ ਜਿਹੜਾ ਕੁਦਰਤ ਨੇ ਜਿਹਨਾਂ ਨੂੰ ਪੂਰਕ ਬਣਾਇਆ, ਅਸੀਂ ਉਹਨਾਂ ਨੂੰ ਵਿਰੋਧੀ ਬਣਾ ਦਿੱਤਾ। ਤਾਂ ਇਸ ਕਰਕੇ ਇਹ ਇਹ ਚੀਜ਼ਾਂ ਸਾਨੂੰ ਸਮਝਣੀਆਂ ਪੈਣਗੀਆਂ ਕਿ ਨਿਰਗੁਣ, ਖਾਸ ਕਰਕੇ ਇੱਕ ਵਾਰੀ ਫੇਰ ਤੁਹਾਨੂੰ ਬੇਨਤੀ ਹੈ ਵੀ ਨਿਰਗੁਣ ਸਰ, ਗੁਰਬਾਣੀ ਕਹਿੰਦੇ, ਨਿਰਗੁਣ ਸਰਗੁਣ ਆਪੇ ਸੋਈ। ਜਿਹੜਾ ਇਹਨੂੰ ਬੁੱਝਦਾ ਉਹਨੂੰ ਕਹਿੰਦੇ ਪੰਡਤ ਸੋਈ। ਮਤਲਬ ਜਿਹੜਾ ਜੇ ਇਹ ਜਿਹੜਾ ਇਸ ਚੀਜ਼ ਨੂੰ ਸਮਝ ਗਿਆ, ਉਹ ਹੈ ਵਿਦਵਾਨ ਗੁਰਬਾਣੀ ਅਨੁਸਾਰ, ਤੇ ਜਿਹੜਾ ਨਿਰਗੁਣ ਤੇ ਸਰਗੁਣ ਦੇ ਜਿਹੜੇ ਫਰਕ ਨੂੰ ਸਮਝਿਆ, ਉਹ ਦੋਨਾਂ ਦੀ ਜਿਹੜਾ ਸਚਾਈ ਨਿਰਗੁਣ ਸਰੂਪ ਚ ਵੀ ਹੈ ਔਰ ਸਰਗੁਣ ਸਰੂਪ ਚ ਵੀ ਹੈ, ਪਰ ਹੈ ਇੱਕ ਹੀ। ਗੁਰਬਾਣੀ ਕਹਿੰਦੀ ਇੱਕੋ ਹੀ ਹੈ, ਉਹਦੇ ਦੋ ਡਿਫਰੈਂਟ ਪੱਖ ਨੇ। ਤਾਂ ਤੁਸੀਂ ਜਿਹੜਾ ਕਹਿ ਰਹੇ ਹੋ ਕਿ ਸਿਰਫ ਸਰਗੁਣ ਹੀ ਹੈ, ਸਰਗੁਣ ਜਿਹੜੀ ਅਸੀਂ ਇੰਦਰੀਆਂ ਦੁਆਰਾ ਮਹਿਸੂਸ ਕਰ ਸਕਦੇ ਹਾਂ, ਪਰ ਨਹੀਂ, ਉਸ ਤੋਂ ਪਰੇ ਵੀ ਹੈ। ਇਦਾਂ ਹੀ ਜਿਹੜਾ ਹੈਗਾ, ਜਿਹੜਾ ਸਪਿਰਚੁਅਲਿਟੀ ਤੇ ਜਿਹੜਾ ਮੈਟਰ ਦੇ ਪਦਾਰਥ ਦੇ ਵਿੱਚ ਜਿਹੜਾ ਵਿਰੋਧ ਪੈਦਾ ਕਰ, ਦੋਨੋਂ ਹੀ ਨੇ ਜੀ। ਮੈਂ ਤਾਂ ਕਹਿੰਦਾ ਉਹਨਾਂ ਬੰਦੇ ਦੇ ਦੋਨੋਂ ਦੋ ਲੱਤਾਂ ਹੈ, ਇੱਕ ਜਿਹੜੀ ਅਧਿਆਤਮ ਦੀ ਹੈ ਤੇ ਇੱਕ ਪਦਾਰਥ ਦੀ ਹੈ। ਜੇ ਇੱਕ ਵੀ ਲੱਤ ਗਈ ਤਾਂ ਬੰਦਾ ਲੰਗੜਾ ਹੋਵੇ, ਤਾਂ ਤੁਰ ਨਹੀਂ ਸਕਦਾ। ਦੋਨੋਂ ਲੱਤਾਂ ਚਾਹੀਦੀਆਂ। ਫੇਰ ਜਿਹੜਾ ਹੈਗਾ ਕਿ ਬੰਦੇ ਦੀ ਲਾਈਫ ਦੇ ਦੋ ਵੱਡੇ ਪੱਖ ਨੇ, ਇੱਕ ਕ੍ਰੀਏਟੀਵਿਟੀ ਤੇ ਇੱਕ ਹੈ ਪ੍ਰੋਡਕਟ। ਇੱਕ ਜਿਹੜੀ ਸਿਰਜਣਾਤਮਕਤਾ ਹੈ, ਇੱਕ ਹੈ ਉਤਪਾਦਨ ਜਿਹੜੀ ਹੋਈ। ਹੁਣ ਕੈਪੀਟਲਿਜ਼ਮ, ਔਰ ਮੈਂ ਕਹਿੰਦਾ ਜਿਹੜਾ ਮਾਰਕਸਵਾਦ ਤੇ ਵੀ ਜਿਹੜਾ ਕੈਪੀਟਲਿਜ਼ਮ ਦਾ ਅ- ਅਸਰ ਹੈ, ਆਪਾਂ ਜਿਹੜਾ ਹੈਗਾ ਇਹ ਜਿਹੜਾ ਉਹਦਾ ਉਲਟ ਕਰਤਾ ਰਿਸ਼ਤਾ।
ਕ੍ਰੀਏਟੀਵਿਟੀ ਜਾਂ ਸਿਰਜਣਾਤਮਕ ਸਿਰਜਣਾਤਮਕਤਾ ਉਤਪਾਦਕਤਾ ਤੋਂ ਹਮੇਸ਼ਾ ਉੱਪਰ ਹੋਣੀ ਚਾਹੀਦੀ। ਅਸੀਂ ਬਿਲਕੁਲ ਉਹਨੂੰ ਪੁੱਠਾ ਕਰ, ਅਸੀਂ ਸਾਰਾ ਦਾ ਪ੍ਰੋਡਕਟਿਵਿਟੀ, ਕਿਉਂਕਿ ਪ੍ਰੋਡਕਟਿਵਿਟੀ ਮਤਲਬ ਦਾ ਮਤਲਬ ਗਿਣ ਕੇ ਦਿਖਾਏ, ਪ੍ਰੋਫਿਟ ਗਿਣਿਆ ਕਿ ਤੇ ਉਹ ਇਹ ਅਸੀਂ ਜਿਹੜਾ ਹੈ ਗਲਤੀਆਂ ਜਿਹੜੀਆਂ ਕਰਦੇ ਰਹੇ, ਤੇ ਹੁਣ ਜਿਹੜਾ ਲੇਕਿਨ ਕਰ ਨਹੀਂ ਸਕਾਂਗੇ। ਕਿਉਂ ਕਿ ਮੈਂ ਦੇਖਦਾ ਕਿ ਹੁਣ ਜਿਸ ਸਟੇਜ ਤੇ ਕੈਪੀਟਲਿਜ਼ਮ ਹੁਣ ਪਹੁੰਚ ਗਿਆ, ਉੱਥੇ ਹੁਣ ਅੱਗੇ ਜਾਣ ਦੀ ਕੋਈ ਸੰਭਾਵਨਾ ਹੀ ਨਹੀਂ। ਹੁਣ ਦੇਖੋ, ਦੋ ਦੋ ਮਤਲਬ ਜਿਹੜਾ ਆਪਾਂ ਉਦਾਹਰਣ ਲੈ ਲੈਂਦੇ ਹਾਂ, ਤਿੰਨ ਤਿੰਨ ਵੱਡੇ ਦੇਸ਼ ਦੁਨੀਆ ਦੇ ਉਦਾਹਰਣ ਲੈ। ਹੁਣ ਮੈਂ ਜਿੱਥੇ ਇਹ ਜਿਹੜਾ ਕੈਪੀਟਲਿਜ਼ਮ ਹੈ, ਉਹਦੀ ਜਿਹੜਾ ਸਭ ਤੋਂ ਵੱਡੀ ਸੱਚਾਈ ਹੈ ਕਿ ਕੈਪੀਟਲਿਜ਼ਮ ਪ੍ਰੋਡਿਊਸਿਸ ਅਨਾਰਕੀ। ਕੈਪੀਟਲਿਜ਼ਮ, ਸਰਮਾਏਦਾਰੀ ਨੇ ਅਰਾਜਕਤਾ ਫੈਲਾਣੀ ਹੈ। ਤਾਂ ਆਖਰ 'ਚ ਜਿਹੜੀ ਕੈਪੀਟਲਿਜ਼ਮ ਦੀ ਮੌਤ ਜਿਹੜੀ ਹੋਣੀ ਹੈ, ਉਹ ਅਰਾਜਕਤਾ ਨਾਲ, ਜਿਹੜੀ ਜਿਹੜੀ ਅਰਾਜਕਤਾ ਉਹਨੇ ਫੈਲਾ ਦੇਣੀ ਹੈ, ਉਹਦੇ ਵਿੱਚ ਹੀ ਉਹਨੇ ਗਰਕ ਹੋ ਜਾਣਾ ਆਪ। ਔਰ ਉਹ ਹੋ ਰਿਹਾ, ਬਿਲਕੁਲ ਬਿਲਕੁਲ ਹੋ ਰਿਹਾ। ਅੱਜ ਅੱਜ ਤੁਸੀਂ ਦੇਖ ਸਕਦੇ ਹੋ ਕਿ ਅੱਜ ਜਿਹੜਾ ਟੈ- ਮਤਲਬ ਹੁਣ ਟਰੰਪ ਜਿਹੜਾ ਹੈ, ਤੇ ਕੀ ਫਰਕ ਹੈ ਜਿਹੜਾ ਬਾਈਡਨ ਜਿਹੜਾ ਜੋ ਪਹਿਲਾਂ ਅਮਰੀਕਾ, ਹੁਣ ਪਹਿਲਾਂ ਜਿਹੜਾ ਅਮਰੀਕਾ ਗੱਲ ਕਰ ਰਿਹਾ ਜੀ, ਅਸੀਂ ਤਾਂ ਹਿਊਮਨ ਰਾਈਟਸ ਦੇ ਚੈਂਪੀਅਨ ਆ, ਅਸੀਂ ਤਾਂ ਡੈਮੋਕ੍ਰੇਸੀ ਦੇ ਚੈਂਪੀਅਨ ਆ। ਉਹ ਉਹ ਬੁਰਕਾ ਪਾ- ਪਾਇਆ ਹੋਇਆ ਸੀ, ਉਹ ਬਘਿਆੜ, ਮਤਲਬ ਬਘਿਆੜ ਨੇ ਭੇਡ ਦੀ ਖੱਲ ਪਾਈ ਹੋਈ ਸੀ। ਹੁਣ ਟਰੰਪ ਦੇ ਘੱਟੋ ਘੱਟ ਇੱਕ ਕੰਮ ਚੰਗਾ ਕੀਤਾ ਕਿ ਉਹ ਬੁਰਕਾ ਲਾਹਤਾ, ਅਸਲੀ ਅਸਲੀ ਚਿਹਰਾ ਜਿਹੜਾ ਕਰੂਰ ਕਰੂਰ ਜਿਹੜਾ ਭੇੜੀਆ ਸਾਹਮਣੇ ਆ।
ਸਹੀ ਹੈ।
ਉਹ ਕਹਿੰਦਾ ਗੱਲ ਹੀ ਪੈਸੇ ਦੀ ਹੈ। ਟਰੰਪ ਕਹਿੰਦਾ ਪੈਸੇ ਦੀ ਗੱਲ ਹੈ ਸਾਰੀ। ਉਹ ਕਹਿੰਦਾ ਜੇ ਅਸੀਂ ਯੂਕਰੇਨ ਗਏ ਆ, ਅਸੀਂ ਕੋਈ ਲੜਾਈ ਵੀ ਸਾਡੇ ਵਾਸਤੇ ਇੱਕ ਸੌਦੇਬਾਜ਼ੀ ਸੀ, ਅਸੀਂ ਉਦੋਂ ਹਰ ਇੱਕ ਚੀਜ਼ ਤੋਂ ਪੈਸਾ ਕਮਾਉਣਾ ਸੀ। ਉਹ ਕਹਿੰਦਾ ਸਾਨੂੰ ਤਾਂ ਘਾਟਾ ਪੈ ਗਿਆ। ਉਹ ਕਹਿੰਦਾ ਵੀ ਇੱਕੋ ਤਰ੍ਹਾਂ ਫਿਰ ਉਹਨੇ ਘਾਟਾ, ਉਹ ਕਹਿੰਦਾ ਮੈਂ ਪੂਰਾ ਕਰੂੰਗਾ। ਕਹਿੰਦਾ ਯੂਕਰੇਨ ਦੇ ਜਿੰਨੇ ਜਿਹੜੀ ਆ ਉੱਥੇ ਰੇਅਰ ਮੈਟਲਸ ਨੇ, ਹਾਂਜੀ, ਦੁਰਲੱਭ ਧਾਤਾਂ ਨੇ ਜਿਹੜੀਆਂ, ਉਹ ਸਾਰੀਆਂ ਸਾਨੂੰ ਦੇ ਦਿਓ। ਜਿੰਨਾ ਸਾਡਾ ਪੈਸਾ ਖਰਚ ਆਇਆ ਹੈ, ਉਹਦੇ ਚੋਂ ਜਿੰਨਾ, ਕਹਿੰਦਾ ਵੀ ਜਿੰਨਾ ਇੰਨਾ ਸਾਡਾ ਬਿੱਲ ਆਇਆ, ਪੇ ਕਰੋ ਜ਼ੈਲੈਂਸਕੀ ਨੂੰ ਇੱਕ। ਫਿਰ- ਫਿਰ ਵੀ ਟਰੰਪ ਕਹਿੰਦਾ ਜੇ ਕਸਰ ਰਹਿ ਗਈ, ਸਾਡਾ ਪੈਸਾ ਨਾ ਪੂਰਾ ਹੋਇਆ, ਫਿਰ ਮੈਂ ਕੀ ਕਰੂੰ? ਫਿਰ ਉਹ ਕਹਿੰਦਾ ਗ੍ਰੀਨਲੈਂਡ ਤੇ ਕਾਬੂ ਕਰ ਲਓ। ਹੁਣ ਛੋਟਾ ਜਿਹਾ ਦੇਸ਼ ਵਿਚਾਰਾ ਡੈ- ਡੈਨਮਾਰਕ ਹੈ। ਅੱਜ ਕੱਲ ਗ੍ਰੀਨਲੈਂਡ ਬ- ਬੜੀ ਵੱਡੀ ਧਰਤੀ ਹੈ, ਗ੍ਰੀਨਲੈਂਡ ਦਾ ਏਰੀਆ ਬਹੁਤ ਹੈ, ਬੜੀਆਂ ਉੱਥੇ ਮਤਲਬ ਧਾਤ ਪਦਾਰਥ ਹੋਰ ਬਹੁਤ ਕੁਦਰਤੀ ਪਦਾਰਥ ਨੇ। ਤੇ ਉਹ ਕਹਿੰਦਾ ਲੈ ਡੈਨਮਾਰਕ ਵਿਚਾਰਾ ਕੀ ਨਿੱਕਾ ਜਿਹਾ ਅਮਰੀਕਾ ਅੱਗੇ ਖੜੇਗਾ, ਉਹ ਖੋਹ ਲੈਣਾ ਕਹਿੰਦਾ, ਉੱਥੋਂ ਘਾਟਾ ਪੂਰਾ ਕਰਨਾ।
ਫੇਰ ਵੀ ਜੇ ਨਾ ਪੂਰਾ ਹੋਇਆ, ਫਿਰ ਮੈਂ ਕਹਿੰਦਾ ਪਨਾਮਾ ਕਨਾਲ ਲੈ ਲਾਂਗਾ, ਤੇ ਉਹਦੇ ਚੋਂ ਬੜਾ ਪ੍ਰੋਫਿਟ ਹੁੰਦਾ। ਪਨਾਮਾ ਕਨਾਲ ਜਿਹੜਾ ਪੈਸੀਫਿਕ ਤੇ ਐਟਲਾਂਟਿਕ ਓਸ਼ਨ ਨੂੰ ਥੋੜ੍ਹੇ ਜਿਹੇ ਮਿਲਾ ਕੇ ਇੰਨਾ ਵੱਡਾ ਹਜ਼ਾਰਾਂ ਮੀਲਾਂ ਦਾ ਸਫ਼ਰ ਜਿਹੜਾ, ਜਿੱਦਾਂ ਸੁਏਜ਼ ਕਨਾਲ ਹੈ ਇੱਦਾਂ, ਉੱਥੇ ਉਹ ਪਨਾਮਾ ਕਨਾਲ। ਉਹ ਕਹਿੰਦਾ ਉਹ ਮੈਂ ਉਹ ਉਹ ਪੈਸਾ ਜਿਹੜਾ ਉੱਥੋਂ ਹੋ ਰਿਹਾ ਉਹ ਵੀ ਲੈ ਲੈਣਾ। ਪਰ ਜੇ ਕਹਿੰਦਾ ਫਿਰ ਵੀ ਨਾ ਘਾਟਾ ਪੂਰਾ, ਫਿਰ ਫਿਰ ਕੀ ਕਰਨਾ? ਫਿਰ ਕਹਿੰਦਾ ਮੈਂ ਕੈਨੇਡਾ ਤੇ ਕਬਜ਼ਾ ਕਰ ਲੈਣਾ। ਕੈਨੇਡਾ ਦੀ ਜਿਹੜੀ ਸਾਰੀ ਜਿਹੜੀ ਹੈ, ਇਹਨੂੰ ਆਪਣੀ ਇੱਕ ਸਟੇਟ ਬਣਾ ਲੈਣਾ ਅਮਰੀਕਾ ਦੀ। ਤੋ ਇਹ ਹੈ ਅਸਲੀ ਜੋ ਕੈਪੀਟਲਿਜ਼ਮ ਦਾ ਚਿਹਰਾ।
ਕਾਮਰੇਡ, ਫੇਰ ਕਰ ਲਿਓ ਯਾਰ, ਇਹ ਵਪਾਰ ਇਹ ਬੰਦ ਕਰੋ ਯਾਰ।
ਇਹ ਕਰੂਰ ਚਿਹਰਾ ਜਿਹੜਾ ਹੈ, ਉਹ ਹੁਣ ਸਾਡੇ ਸਾਹਮਣੇ ਆ ਗਿਆ।
ਇਹ ਬਾਅਦ ਦੇ ਵਿੱਚ ਕਰ ਲਿਓ ਤੁਸੀਂ।
ਤੇ ਇਹਦਾ ਮਤਲਬ ਜਿਹੜਾ ਜਦੋਂ ਕਿਸੇ ਚੀਜ਼ ਦੀ ਪੂਰੀ ਅਸਲੀਅਤ ਸਾਹਮਣੇ ਆ ਜਾਂਦੀ ਹੈ, ਉਹ ਫਿਰ ਬੇਵਕੂਫ ਨਹੀਂ ਬਣਾ ਸਕਦਾ, ਫਿਰ ਲੋਕਾਂ ਦੀਆਂ ਅੱਖਾਂ ਖੁੱਲ੍ਹ। ਹੁਣ ਪੰਜਾਬ ਦਾ ਅਸੀਂ ਅਸੀਂ ਆਪਣਾ ਭਵਿੱਖ ਜਿਹੜਾ ਹੈ, ਪੰਜਾਬੀ ਲੋਕ ਜਿਹੜੇ ਹਾਲੇ ਵੀ ਕੁਛ ਤਾਂ ਆਪਣੇ ਥੋੜ੍ਹੀ ਅਕਲ ਆਉਣੀ ਸ਼ੁਰੂ ਹੋਈ ਹੈ, ਆਪਾਂ ਆਪਣਾ ਭਵਿੱਖ ਹੀ ਕੈਪੀਟਲਿਜ਼ਮ ਦੇ ਵਿੱਚ ਸੁਰੱਖਿਅਤ ਸਮਝਦੇ ਹਾਂ। ਉੱਥੇ ਹੀ ਆਪਣਾ ਕੈਪੀਟਲਿਸਟ ਦੇਸ਼ ਸਾਡੇ ਲਈ ਜਿਹੜੇ ਨੇ ਉਹ ਮਤਲਬ ਸਾਡੇ ਸਭ ਤੋਂ ਉੱਪਰ ਨੇ। ਸਾਡਾ ਇਹ ਵੀ ਜੇ ਗੁਰਦੁਆਰੇ ਵੀ ਅਸੀਂ ਜਾਂਦੇ ਤੇ ਉੱਥੇ ਵੀ ਇਹੀ ਵੀ ਜੀ ਸਾਡੀ ਅਰਦਾਸ ਕਰਾ ਦਿਓ ਕਿ ਸਾਡਾ ਵੀਜ਼ਾ ਲੱਗ ਜਾਏ, ਕੋਈ ਕਹੇ ਜਹਾਜ਼ ਜਾ ਕੇ ਚੜ੍ਹਾ ਦਿਓ, ਕੋਈ ਕੁਝ ਕਹਿੰਦਾ, ਕੋਈ ਕੁਝ, ਵੀ ਸਾਡੇ ਗੁਰੂ ਨਾਲੋਂ ਵੀ ਸਾਡੇ ਲਈ ਉਹ ਉੱਪਰ ਹੋ ਗਏ।
ਜਹਾਜ਼ ਲੈ ਕੇ ਜਾ।
ਲੇਕਿਨ ਇੱਕ ਮਤ ਸਮਝੋ ਕਿ ਗੁਰੂ ਨੇ ਤਾਂ ਫਿਰ ਵੀ ਰਹਿਣਾ ਹੈ, ਗੁਰੂ ਦਾ ਦਿੱਤਾ ਇੱਕ ਇੱਕ ਸ਼ਬਦ ਰਹਿਣਾ ਹੈ, ਲੇਕਿਨ ਇਹ ਜਿਹੜੇ ਕੈਪੀਟਲਿਜ਼ਮ ਜਿਨ੍ਹਾਂ ਨੂੰ ਤੁਸੀਂ ਆਪਣਾ ਬਣਾਇਆ ਹੋਇਆ, ਇਹ ਇਹਨਾਂ ਦੀ ਛੁੱਟੀ ਹੋ ਜਾਣੀ ਹੈ ਬਹੁਤ ਜਲਦੀ। ਕਿਉਂ ਹੋਣੀ ਹੈ? ਕਿ ਜਿਵੇਂ ਮੈਂ ਕਿਹਾ ਸੀ ਕਿ ਕੈਪੀਟਲਿਜ਼ਮ ਨੇ ਅਰਾਜਕਤਾ ਫੈਲਾ ਦੇਣੀ ਹੈ। ਤੇ ਅਖੀਰ ਹੁਣ ਆਪਾਂ ਜੇ ਤਿੰਨਾਂ ਦੀ ਮੈਂ ਗੱਲ ਇੱਥੇ ਸਮਾਪਤ ਕਰਾਂਗਾ ਵੀ ਤਿੰਨ ਜੇ ਆਪਾਂ ਵੱਡੇ ਦੇਸ਼ ਲੈ ਲਈਏ ਦੁਨੀਆ ਦੇ, ਜਿਨ੍ਹਾਂ ਨੇ ਇੱਕ ਦੋ ਤਿੰਨ ਤੇ ਪੋਜੀਸ਼ਨ ਤੇ ਆ ਜਾਣਾ ਹੈ, ਅਮ- ਅਮਰੀਕਾ, ਚਾਈਨਾ ਤੇ ਭਾਰਤ। ਹੁਣ ਤਿੰਨੇ ਜਿਹੜੇ ਆ, ਤਿੰਨੇ ਵੱਖ-ਵੱਖ ਨੇ। ਅਮਰੀਕਾ ਜਿਹੜਾ ਉਹ ਸਭ ਤੋਂ ਵਿਕਸਿਤ ਸਰਮਾਏਦਾਰ ਦੇਸ਼ ਹੈ, ਡਿਵੈਲਪਡ ਕੈਪੀਟਲਿਸਟ ਕੰਟਰੀ ਹੈ। ਜਿਹੜਾ ਭਾਰਤ ਹੈ, ਇਹ ਡਿਵੈਲਪਿੰਗ ਕੈਪੀਟਲਿਜ਼ਮ ਹੈ। ਜਿਹੜਾ ਚਾਈਨਾ ਹੈਗਾ ਉਹ ਵੱਖਰਾ ਦੋ ਦੋਵਾਂ ਨਾਲੋਂ। ਹੁਣ ਚਾਈਨਾ ਨੂੰ ਆਪਾਂ, ਚਲੋ ਕਈ ਲੋਕ ਕਹਿੰਦੇ ਨੇ ਜੀ ਉਹਨਾਂ ਨੇ ਵੀ ਕਮਿਊਨਿਜ਼ਮ ਛੱਡਤਾ, ਉਹਨਾਂ ਨੇ ਵੀ ਸੋਸ਼ਲਿਜ਼ਮ ਛੱਡਤਾ, ਚਲੋ ਮੈਂ ਮੰਨਦਾ ਛੱਡਤਾ, ਲੇਕਿਨ ਉਹਨਾਂ ਨੇ ਜਿਹੜਾ ਡਿਸਪਲਿਨ ਸੀਗਾ, ਅਨੁਸ਼ਾਸਨ ਸੀ, ਜਿਹੜਾ ਚੀਨੀ ਕਨਫਿਊਸ਼ੀਅਸ ਤੋਂ ਲੈ ਕੇ ਜੇ ਤੁਸੀਂ ਪਿੱਛੇ ਤੱਕ ਚਲੇ ਜਾਓ, ਸਭ ਤੋਂ ਜ਼ਿਆਦਾ ਜੇ ਚਾਈਨੀਜ਼ ਲੋਕ ਆ, ਉਹ ਅਨੁਸ਼ਾਸਨ ਨੂੰ ਮਤਲਬ ਕਨਫਿਊਸ਼ੀਅਸ ਕਹਿੰਦਾ ਤਾਂ ਹੈ ਹੀ ਸਾਰਾ ਕੁਝ ਅਨੁਸ਼ਾਸਨ ਤੇ ਡਿਸਪਲਿਨ ਤੇ ਦੁਨੀਆ ਖੜੀ ਹੈ। ਬਿਲਕੁਲ। ਜੇ ਕਹਿ- ਤੋ ਚਾਹੇ ਉਹ ਉਹਨੂੰ ਕਮਿਊਨਿਜ਼ਮ ਕਹੋ, ਚਾਹੇ ਸੋਸ਼ਲਿਜ਼ਮ ਕਹੋ, ਚਾਹੇ ਉਹਨੂੰ ਰਵਾਇਤੀ ਚੀਨੀ ਜਿਹੜੀ ਹੈ ਸਿਆਣਪ ਕਹੋ, ਜਿੱਥੇ ਕੈਪੀਟਲਿਜ਼ਮ ਅਨਾਰਕੀ ਹੈ, ਚਾਈਨਾ ਦੀ ਜਿਹੜੀ ਫਿਲਾਸਫੀ ਹੈ, ਡਿਸਪਲਿਨ, ਅਨੁਸ਼ਾਸਨ ਦੀ ਫਿਲਾਸਫੀ ਹੈ। ਤਾਂ ਤੁਹਾਡੇ ਸਾਹਮਣੇ ਹੈ ਹੁਣ ਕੌਣ ਕਾਮਯਾਬ ਹੋ ਰਿਹਾ ਤੇ ਕੌਣ। ਹੁਣ ਅਮਰੀਕਾ ਦਾ ਤਾਂ ਜਿਹੜਾ ਹੈਗਾ ਹੁਣ ਜੋ ਫਿਲਾਸਫੀਕਲ ਅਨਾਰਕੀ ਹੋ ਗਈ ਉੱਥੇ, ਤੇ ਉੱਥੇ ਮਤਲਬ ਹੁਣ ਟਰੰਪ ਦੇ ਵੀ ਖਿਲਾਫ, ਬਾਈਡਨ ਦੇ ਵੀ ਖਿਲਾਫ, ਉਹ ਪਤਾ ਹੀ ਨਹੀਂ ਲੱਗ ਰਿਹਾ ਵੀ ਕੌਣ ਠੀਕ ਹੈ, ਕੌਣ ਗਲਤ ਹੈ। ਟੋਟਲੀ ਜਿਹੜੇ ਅਮਰੀਕਨ ਆ ਵਿਚਾਰੇ, ਉਹਨਾਂ ਨੂੰ ਸਮਝ ਨਹੀਂ ਆ ਰਹੀ। ਇਹਨੂੰ ਇਹਨੂੰ ਆਪਾਂ ਕਹਿ ਸਕਦੇ ਕਿ ਸਿਧਾਂਤਕ ਅਰਾਜਕਤਾ ਹੋ ਫੈਲ ਗਈ ਹੈ ਅਮਰੀਕਾ 'ਚ। ਇਹ ਕੈਪੀਟਲਿਜ਼ਮ ਨੇ ਆਪਣਾ ਆਖਰੀ ਇੱਥੇ। ਤੇ ਭਾਰਤ ਜਿੱਥੇ ਡਿਵੈਲਪ ਹੋ ਰਿਹਾ, ਇੱਥੇ ਦੇਖੋ ਤੁਸੀਂ, ਇੱਥੇ ਫਿਜ਼ੀਕਲ ਅਨਾਰਕੀ ਹੈ ਕਿ ਜਿੱਥੇ ਮਰਜ਼ੀ ਤੁਸੀਂ ਜਾਓ, ਜਿਹੜੀ ਹੋ ਰਹੀ ਹੈ ਡਿਵੈਲਪਮੈਂਟ, ਕੋਈ ਤੁਹਾਨੂੰ ਉਹਦੇ 'ਚ ਪਲੈਨਿੰਗ ਨਹੀਂ, ਅਨਾਰਕੀ ਸਾਫ਼ ਨਜ਼ਰ ਆ ਰਹੀ। ਕੋਈ ਇੱਥੇ ਬਣ ਰਿਹਾ, ਕੋਈ ਇੱਥੇ ਬਣ ਰਿਹਾ, ਕੋਈ ਪੁੱਟਿਆ ਜਾ ਰਿਹਾ ਕਿਤੇ ਬਣਾ, ਕੋਈ ਉਹਦੇ ਵਿੱਚ ਤੁਹਾਨੂੰ ਮਤਲਬ ਨਾ ਨਜ਼ਰ ਹੀ ਨਹੀਂ ਆਉਂਦਾ ਕਿ ਇਹਦੇ ਜੇ ਕੋਈ ਬਣ ਰਿਹਾ, ਇਹਦੇ 'ਚ ਕੋਈ ਹਾਰਮਨੀ ਵੀ ਹੈ, ਕੋਈ ਕੋਈ ਇਹਦੇ 'ਚ ਪਲੈਨਿੰਗ ਵੀ ਹੈਗੀ ਹੈ, ਕੋਈ ਲੰਬੇ ਸਮੇਂ ਤੋਂ ਸੋਚ ਕੇ ਚੀਜ਼ਾਂ ਬਣਾਈਆਂ ਜਾ ਰਹੀਆਂ, ਕਿਤੇ ਨਹੀਂ। ਉਹ ਮੈਂ ਆਹੀ ਮੈਂ ਥੋੜੇ ਬਨੂੜ ਤੋਂ, ਲਾਂਡਰਾ ਤੋਂ ਬਨੂੜ ਦੇ ਉਹ ਜਿਹੜੀ ਸੜਕ ਹੁੰਦੀ ਸੀ, ਮੈਂ ਕਹਿੰਦਾ ਮੈਂ ਤੀਹ ਸਾਲ ਪਹਿਲਾਂ ਜਦੋਂ ਜਾਂਦੇ, ਇੰਨੀ ਮਤਲਬ ਤੁਸੀਂ ਸੋਚ ਹੀ ਨਹੀਂ ਸਕਦੇ ਵੀ ਉੱਥੇ ਕੀ ਹੋ ਰਿਹਾ ਉਸ ਸੜਕ। ਬਦਲ ਕੋਈ ਵਿਉਂਤਬੰਦੀ ਨਹੀਂ, ਕੋਈ ਪਲੈਨਿੰਗ ਨਹੀਂ, ਨਾ ਕੋਈ ਐਨਵਾਇਰਮੈਂਟ ਦਾ ਖਿਆਲ ਹੈ, ਬਸ ਬਣਾਈ ਜਾਓ, ਪੱਟੇ ਜਾਓ, ਖਰੀਦੇ ਜਾਓ, ਬਣਾਈ। ਤੇ ਇਹ ਇਹ ਹੈ ਫਿਜ਼ੀਕਲ ਭੌਤਿਕ ਭੌਤਿਕ ਅਰਾਜਕਤਾ, ਭਾਰਤ ਉਹਦੀ ਮਿਸਾਲ ਹੈ। ਤੇ ਅਮਰੀਕਾ ਜਿਹੜਾ ਹੈਗਾ, ਉਹ ਹੈਗਾ ਫਿਲਾਸਫੀਕਲ ਅਨਾਰਕੀ, ਸਿਧਾਂਤਕ ਅਰਾਜਕਤਾ। ਇੱਕ ਚੀਨ ਹੀ ਹੈ ਜਿਹਨੇ ਅਨੁਸ਼ਾਸਨ ਕਾਇਮ ਰੱਖਿਆ। ਤੋ ਮੇਰਾ ਇਹ ਮੰਨਣਾ ਕਿ ਅਖੀਰ 'ਚ ਜਿਹੜੀ ਜਿੱਤ ਅਨੁਸ਼ਾਸਨ ਦੀ ਹੁੰਦੀ ਹੈ, ਔਰ ਗੁਰੂ ਸਾਹਿਬ ਨੇ ਅਨੁਸ਼ਾਸਨ ਨੂੰ ਕਿਹਾ ਹੁਕਮ, ਹੁਕਮ ਅਨੁਸ਼ਾਸਨ ਹੈ, ਕੁਦਰਤ ਦਾ ਅਨੁਸ਼ਾਸਨ ਹੈ। ਕਿ ਮੈਂ ਇਹੀ ਗੱਲ ਕਰਕੇ ਕਰ ਰਿਹਾ, ਕਿਵ ਸਚਿਆਰਾ, ਪਹਿਲਾ ਹੀ ਸਵਾਲ ਗੁਰੂ ਨਾਨਕ ਜਿਹੜਾ ਜਪਜੀ ਚ ਕਹਿੰਦੇ, ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਹੈ ਕੁਦਰਤ ਦਾ ਅਨੁਸ਼ਾਸਨ ਮੰਨਣਾ, ਇਹਦੇ ਨਾਲ ਹੀ ਮਨੁੱਖਤਾ ਬਚਦੀ ਹੈ। ਬਹੁਤ ਬਹੁਤ ਧੰਨਵਾਦ।